ਫੋਟੋ ਬਣਾਈਏ, ਇਧਰ ਰੱਖੀ ਓਏ।
ਸੁਣੋ ਬੇਨਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ, ਜੀ ਜੰਤ ਤੇਰੇ ਧਾਰੇ। ਰਾਮ ਨਾਮ ਆਪਣੇ ਕਰਮ ਕਰਾਵਨ ਹਾਰੇ।
VIRASAT MODEL ATTINDER GILL YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਵਿਹੜੇ ਅੱਜ ਆਏ ਸਾਡੇ ਖਾਸ ਰਿਸ਼ਤੇਦਾਰ, ਧੀਆਂ ਪੁੱਤਰ, ਤੇ ਫਿਰ ਅਸੀਂ ਗੁਰਦੁਆਰਾ ਸਾਹਿਬ ਦੇ ਕੀਤੇ ਦਰਸ਼ਨ।
ਫੋਟੋ ਆਵੇ ਇੱਧਰ, ਫੋਟੋ ਕਰਕੇ। ਇਧਰ ਕੀ ਨਾਂ ਕੀ ਇਹਦਾ?
ਰਹਿਬਰ।
ਰਹਿਬਰ।
ਸਤਿ ਸ਼੍ਰੀ ਅੰਕਲ ਜੀ।
ਰਹਿਬਰ ਦੇ ਵਾਲ ਬੜੇ ਸੋਹਣੇ ਆ। ਸਤਿ ਸ੍ਰੀ ਅਕਾਲ।
ਕਿਵੇਂ ਬਈ?
ਇਹ ਬਾਈ ਬਲਵਿੰਦਰ ਸਿੰਘ ਜੀ ਆ।
ਹੋਰ ਸੁਣਾਓ, ਰਾਜੀ ਕੋਈ?
ਹਾਂ, ਰਾਜੀ ਖੁਸ਼ੀ। ਸਤਿ ਸ੍ਰੀ ਅਕਾਲ। ਫੋਟੋ ਬਣਾਈਏ, ਇਧਰ ਰੱਖੀ ਓਏ।
ਆਵਾਜ਼ ਮਾਰੋ ਨਾ, ਆਵਾਜ਼ ਮਾਰੋ ਨਾ, ਆਵਾਜ਼ ਮਾਰੋ।
ਇਹਦੀ ਤਵਗਣ ਦੀ ਤਾਂ ਵੀਡੀਓ ਨਹੀਂ ਬਣਾਈ। ਇਧਰ ਆ ਲੈ।
ਡਰਨਾ ਜਾਈ ਕਿਤੇ, ਉਂਝ ਤਾਂ ਇੰਨਾ ਹਿੱਲਦੀ ਜੁਲਦੀ ਨੀ ਗੀ।
ਓਏ ਰਹਿਬਰ,
ਅਸੀਂ ਆਖਿਆ ਵੀਡੀਓ ਬਣਾਵਾਂਗੇ, ਹੈਂ, ਗੱਲਾਂ ਬਾਤਾਂ ਮਾਰਾਂਗੇ, ਨਾਲੇ ਵੀਡੀਓ ਬਣਾਵਾਂਗੇ।
ਇਧਰ ਇਧਰ ਨੂੰ ਕਰ, ਦੂਰ ਜਾ ਵੜਾ ਉਰੇ ਆ ਲੈ ਆਵੇ ਇਧਰ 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 ਵੇਖ, ਇਧਰ ਵੇਖ।
ਜਵਾਕਾਂ ਨੇ ਇੰਨਾ ਰੌਲਾ ਚ ਜੋਲੜ ਪਿਆ, ਭੁੱਲ ਹੀ ਗਏ ਸਾਰਾ ਕੁਛ।
ਉੱਤੇ ਵੇਖੋ, ਵੀਡੀਓ ਬਣਦੀ ਹੈ, ਫੋਟੋ।
ਤਵਗਣ
ਪਰੇ ਲੈ ਜਾ ਮੈਨੂੰ, ਡਿਸਟਰਬ ਨਾ ਕਰੋ।
ਨਹੀਂ, ਉਹ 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 ਜੀਭ ਲਾਉਂਦੀ। ਓਏ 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 ਓਏ, ਹਿਲਾ ਰਹੀ, ਪਤਾ ਨਹੀਂ ਗੁੱਸੇ 'ਚ ਕਰ ਰਹੀ ਆ। ਨਹੀਂ, ਤਿਉੜੀ ਮੱਥੇ ਤੇ ਮਾੜੀ ਮਾੜੀ ਜਿਹੀ ਤਿਉੜੀ ਮੱਥੇ ਤੇ ਹੈਗੀ ਆ।
ਗੇਮ ਸ਼ੁਰੂ ਕਰ ਲਈ ਇਹਨੇ।
ਕੀ ਕਰਦਾ, ਕੀ ਕਰਦਾ?
ਰੋਗੀ ਮੈਨੂੰ ਹੱਥ ਜੇ ਨਾ ਮਾਰੋ ਆਂਦੀ।
ਉਹ ਉਹ ਵੇਖੀ, ਉਹ ਥੋੜਾ ਉਹ ਮੈਨੂੰ ਪਤਾ ਸੀ, ਪਤਾ ਸੀ।
ਆਂਦੀ ਮੈਨੂੰ ਹੱਥ ਨਾ ਲਾਓ।
ਉੱਠ ਉੱਠ ਉੱਠ, ਓ।
ਲੈ, ਮੈਂ ਤਾਂ ਕੁਝ ਕਿਹਾ ਹੀ ਨਹੀਂਗਾ, ਉਹਨੇ ਸੋਚਿਆ ਮੈਂ।
ਆ ਜਾ ਰਹਿਬਰ, ਰਹਿਬਰ, ਇੱਧਰ ਦੇਖ, ਇੱਧਰ। ਕੀ ਹੋਇਆ?
ਪਿਆਰੇ ਦਰਸ਼ਕੋ, ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸਾਹਿਬ ਸ਼ਹੀਦ ਗੰਜ ਮੁੱਦਕੀ ਦੇ। ਸੋ ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਸਾਡੇ ਨਾਲ ਪਹਿਲਾਂ ਤੋਂ ਜੁੜੇ ਦਰਸ਼ਕਾਂ ਨੂੰ ਤਾਂ ਪਤਾ ਹੀ ਹੋਵੇਗਾ, ਪਰ ਨਵੇਂ ਦਰਸ਼ਕਾਂ ਨੂੰ ਅਸੀਂ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਅਠਾਰਾਂ ਦਸੰਬਰ ਦੇਸੀ ਮਹੀਨੇ ਦੀ ਅਠਾਰਾਂ ਪੋਹ ਅਤੇ ਅਠਾਰਾਂ ਸੌ ਪੰਤਾਲੀ ਈਸਵੀ ਦੀ ਨੂੰ ਹੋਈ ਪਹਿਲੀ ਇਤਿਹਾਸਕ ਅਤੇ ਘਮਾਸਾਨ ਜੰਗ ਦੌਰਾਨ ਸ਼ਹੀਦ ਹੋਏ ਸਿੰਘਾਂ ਸ਼ਹੀਦਾਂ ਦੀ ਪਾਵਨ ਅਤੇ ਪਵਿੱਤਰ ਯਾਦ ਵਿੱਚ ਗੁਰਦੁਆਰਾ ਸਾਹਿਬ ਸ਼ਹੀਦਗੰਜ ਮੁੱਦਕੀ ਸੁਸ਼ੋਭਿਤ ਹੈ। ਸੋ ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਇਹ ਬਾਬੇ ਸ਼ਹੀਦਾਂ ਦਾ ਸਥਾਨ ਹੈ ਇੱਧਰ, ਗੁਰੂ ਸਾਹਿਬ ਦਾ ਪ੍ਰਕਾਸ਼ ਆ, ਇੱਧਰ ਸਾਹਮਣੇ ਪ੍ਰਕਾਸ਼ ਆ ਗੁਰੂ ਸਾਹਿਬ ਦੇ। ਸਾਹਮਣੇ ਲੰਗਰ ਹਾਲ ਸਾਹਿਬ ਆ, ਤਿਆਰੀ ਚੱਲ ਰਹੀ ਆ, ਅਤਿ ਆਧੁਨਿਕ ਵਿਸ਼ਾਲ ਲੰਗਰ ਹਾਲ।
ਇਹ ਗੁਰਜੰਟ ਸਿੰਘ ਆ ਜੀ, ਲੁਹਾਨ ਪਿੰਡ ਤੋਂ ਮੈਨੇਜਰ ਸਾਹਿਬ ਆ। ਤੇ ਬਾਈ ਜੀ ਪੂਰਾ ਨਾਮ ਦੱਸਣਗੇ। ਦਲੀਪ ਸਿੰਘ, ਪਿੰਡ ਚੰਦਰ ਤੋਂ। ਬੜੇ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਆ ਗੁਰਦੁਆਰਾ ਸਾਹਿਬ ਵਿਖੇ। ਤੇ ਮੈਨੇਜਰ ਸਾਹਿਬ ਵੀ। ਸੁਰੱਖਿਆ ਦੇ ਇੰਤਜ਼ਾਮ ਗੁਰਦੁਆਰਾ ਸਾਹਿਬ ਦੇ ਬੜੇ ਪੁਖਤਾ ਤੇ ਸੀ ਸੀ ਟੀ ਵੀ ਕੈਮਰੇ ਲੱਗੇ ਆ। ਤਿਆਰ ਹੋ ਰਹੇ ਨਵੇਂ ਅਤਿ ਆਧੁਨਿਕ ਤੇ ਵਿਸ਼ਾਲ ਲੰਗਰ ਹਾਲ।
ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ। ਬੁਰੇ ਭਲੇ ਹਮ ਧਾਰੇ, ਬੁਰੇ ਭਲੇ ਹਮ ਧਾਰੇ। ਰੱਬ ਜੀਓ, ਰੱਬ ਜੀਓ, ਰੱਬ ਜੀਓ, ਰੱਬ ਜੀਓ। ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ। ਸੁਣੋ ਬਿਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ, ਜੀ ਜੰਤ ਤੇਰੇ ਧਾਰੇ। ਸੁਣੋ ਬਿਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ, ਜੀ ਜੰਤ ਤੇਰੇ ਧਾਰੇ। ਰਾਖ ਲੈ ਨਾਮ ਆਪਣੇ, ਕਰਨ ਕਰਾਵਨ ਹਾਰੇ, ਕਰਨ ਕਰਾਵਨ ਹਾਰੇ। ਰਾਖ ਲੈ ਨਾਮ ਆਪਣੇ, ਕਰਨ ਕਰਾਵਨ ਹਾਰੇ, ਕਰਨ ਕਰਾਵਨ ਹਾਰੇ। ਸਾਧੂ ਕੀ ਧੂਰ ਦਾਨੇ, ਸਾਧੂ ਕੀ ਧੂਰ।
ਇਹ ਆ ਸਾਡੇ ਜਥੇਦਾਰ ਸਾਹਿਬ, ਜਥੇਦਾਰ ਸਰਬਜੀਤ ਸਿੰਘ।
ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬੁਲਾਓ ਜੀ। ਉਹਦੀ ਫਤਿਹ। ਗੁਰਦੁਆਰਾ ਸਾਹਿਬ ਸ਼ਹੀਦ ਗੰਜ ਮੁੱਦਕੀ। ਇੱਧਰ ਸਾਈਡ ਤੇ ਖਜੂਰਾਂ ਲੱਗੀਆਂ, ਬੜਾ ਸੋਹਣਾ ਮਨਮੋਹਕ ਦ੍ਰਿਸ਼ ਹੈ। ਸ਼ਾਮ ਦਾ ਸਮਾਂ ਤੇ ਪਾਰਕ ਬਣਿਆ, ਭਜਨ ਬੰਦਗੀ ਇੱਥੇ ਕਰਦੀਆਂ ਸੰਗਤਾਂ ਬਹਿ ਕੇ, ਬੱਚੇ ਬੁੱਚੇ ਵੀ ਖੇਡਦੇ ਆ। ਸਾਹਮਣੇ ਦੀਵਾਨ ਹਾਲ ਆ, ਉਹ ਸਾਹਮਣੇ ਨਵੀਂ ਬਿਲਡਿੰਗ ਲੰਗਰ ਸਾਹਿਬ ਦੀ, ਅਤਿ ਆਧੁਨਿਕ ਵਿਸ਼ਾਲ ਲੰਗਰ ਹਾਲ ਦੀ ਬਿਲਡਿੰਗ ਆ ਇਹ, ਉਹ ਤਿਆਰ ਹੋ ਰਹੀ ਆ। ਤੇ ਸਾਹਮਣੇ ਗੇਟ ਆ ਗੁਰਦੁਆਰਾ ਸਾਹਿਬ ਦਾ, ਸਾਹਮਣੇ ਰੋਡ ਆ ਗਿਆ ਜਿਹੜਾ ਲਾਹੌਰ ਨੂੰ ਜਾਂਦਾ, ਪੁਰਾਣਾ ਸ਼ੇਰ ਸ਼ਾਹ ਸੂਰੀ ਮਾਰਗ ਤੋਂ ਪਿੰਡਾਂ ਵਿੱਚ ਹੋ ਕੇ ਫਿਰੋਜ਼ਪੁਰ ਨੂੰ ਜਾਂਦਾ। ਵੱਡਾ ਲੰਗਰ ਸਾਹਿਬ ਦਾ ਗੇਟ ਬਣਾਈ ਜਾ ਰਿਹਾ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਆਪਾਂ ਤੇ ਹੁਣ ਚੱਲਦੇ ਹਾਂ।
ਆ ਫਿਰੋਜ਼ਪੁਰ ਨੂੰ ਆ, ਆ ਚੱਲੀ ਇਧਰ ਨੂੰ ਪਿੰਡ ਨੂੰ, ਇਹਦੇ ਦੂਜੇ ਪਾਸੇ ਫਿਰੋਜ਼ਪੁਰ ਨੂੰ ਜਾਂਦੀ ਹੈ। ਇਹਦੇ ਆ ਪੁਰਾਣਾ ਸ਼ੇਰ ਸ਼ਾਹ ਸੂਰੀ ਮਾਰਗ ਆ, ਇਹ ਵੂਮਨ ਕਾਲਜ ਆ, ਜਿਹੜਾ ਹੁਣ ਪਿੰਡਾਂ ਵਿੱਚ ਦੀ ਹੋ ਕੇ ਤੇ ਫਿਰੋਜ਼ਪੁਰ ਪਹੁੰਚਦਾ।